ਰਿਹਾ ਜਿਨ੍ਹਾਂ ਦਾ ਬਹੁਤ ਕਿਰਪਾ ਰਹੀ ਹੈ ਵਾਹਿਗੁਰੂ ਜੀ ਦੀ, ਤੇ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਮੈਂ ਧੰਨਵਾਦ ਕਰਦਾ ਸਾਡੇ ਆਮ ਆਦਮੀ ਪਾਰਟੀ ਦੀ ਜੋ ਸਾਰੀ ਸਮੁੱਚੀ ਟੀਮ ਹੈ, ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪਾਰਟੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਜੀ, ਸਾਡੇ ਪਾਰਟੀ ਦੇ ਨਵੇਂ ਚੁਣਿੰਦੇ ਜੋ ਪੰਜਾਬ ਪ੍ਰਧਾਨ ਨੇ ਸਾਡੇ ਅ, ਅਮਨ ਅਰੋੜਾ ਜੀ, ਤੇ ਜੋ ਸਮੁੱਚੀ ਪਾਰਟੀ ਹੈ ਸਾਡੀ ਸਾਰੀ, ਜੋ ਹੁਸ਼ਿਆਰਪੁਰ ਜ਼ਿਲ੍ਹੇ ਦੀ ਵੀ ਟੀਮ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਡਾਕਟਰ ਰਾਜਕੁਮਾਰ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ, ਤੇ ਮੇਰੇ ਸਤਿਕਾਰਯੋਗ ਪਿਤਾ ਜੀ, ਜਿਨ੍ਹਾਂ ਦਾ ਹਮੇਸ਼ਾ ਤੋਂ ਬਹੁਤ ਵੱਡਾ ਹੱਥ ਰਿਹਾ। ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ, ਮੇਰੇ ਮਦਰ ਡਾਕਟਰ ਹਰਬੰਸ ਕੌਰ ਜੀ, ਚਾਚੀ ਜੀ ਸੋਨੀਆ ਜੀ, ਡਾਕਟਰ ਨਿਸ਼ਾਂਤ ਕੁਮਾਰ ਜੀ, ਜੋ ਨਿਸ਼ਾਂਤ ਕੁਮਾਰ ਜੀ ਮੇਰੇ ਬ੍ਰਦਰ ਨੇ, ਤੇ ਸਾਰੇ ਜੋ ਮੇਰੀ ਫੈਮਿਲੀ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਜੋ ਸਾਥ ਦਿੱਤਾ। ਤੇ ਇਸੇ ਨਾਲ ਨਾਲ ਜੋ ਸਾਰੇ ਮੇਰੇ ਵੋਟਰ ਸਪੋਰਟਰ ਹੈ, ਸਭ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਸਾਰਿਆਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜੋ ਸਾਡੀ ਸਪੋਰਟ ਕੀਤੀ ਤੇ ਭਾਰੀ ਮਾਤਰਾ ਦੇ ਵਿੱਚ ਜੋ ਵੋਟ ਪਾਈ ਹੈ ਤੇ ਜੋ ਇਲੈਕਸ਼ਨ ਦੇ ਵਿੱਚ ਕਾਮਯਾਬੀ ਸਾਨੂੰ ਦਿਲਾਈ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਜੋ ਸਾਡੀ ਇਲੈਕਟ੍ਰੋਨਿਕ ਪ੍ਰਿੰਟ ਤੇ social media ਆ, ਸਾਰਿਆਂ ਦਾ ਵੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਨਿਸ਼ਪਕਸ਼ ਹੋ ਕੇ ਜੋ ਹੈ ਇਹ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ, ਸਾਰੀ ਕਵਰੇਜ ਕੀਤੀ ਹੈ, ਬਹੁਤ ਮਿਹਨਤ ਕੀਤੀ ਤੁਸੀਂ ਸਾਰਿਆਂ ਨੇ ਵੀ। ਤੇ ਜੋ ਸਾਡੀ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਹੈ, ਉਹਨਾਂ ਸਾਰਿਆਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਜੋ ਹੈ ਨਿਸ਼ਪਕਸ਼ ਹੋ ਕੇ, ਟਰਾਂਸਪੇਰੈਂਟ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ, ਬਹੁਤ ਹੀ ਜੇ ਪੀਸਫੁਲ ਤਰੀਕੇ ਦੇ ਨਾਲ ਇਲੈਕਸ਼ਨ ਕੰਡਕਟ ਕਰਵਾਈ ਹੈ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਏਜੰਡਾ ਕੀ ਰਹੇਗਾ ਸਰ?
ਦੇਖੋ, ਏਜੰਡਾ ਤਾਂ ਇਹੀ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜੋ ਗੱਲਾਂ ਕੀਤੀਆਂ ਆ, ਜਿਸ ਤਰ੍ਹਾਂ ਇੰਡਸਟਰੀ ਦਾ ਹੈ, ਸਭ ਤੋਂ ਪਹਿਲਾਂ ਜੋ ਮੁੱਦਾ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ, ਜਿਹਦੇ ਨਾਲ ਬਹੁਤ ਸਾਰਾ ਰੁਜ਼ਗਾਰ ਆਏਗਾ। ਜੋ ਸਾਡੇ ਹਲਕੇ ਦੇ ਵਿੱਚ I T I polytechnic college ਦੀ ਵੀ ਸਥਾਪਨਾ ਕੀਤੀ ਜਾਏਗੀ। ਤੇ ਜੇ ਗੱਲ ਕੀਤੀ ਜਾਏ, ਹਸਪਤਾਲ ਵੀ ਜ਼ਰੂਰ ਲੈ ਕੇ ਆਵਾਂਗੇ ਕੰਢੀ ਏਰੀਆ ਵਿੱਚ, ਬਹੁਤ ਵਧੀਆ, ਜਿੱਥੇ ਵੀ ਕੋਈ ਸਿਹਤ ਦੀ ਕਮੀ ਉਹਨੂੰ ਜ਼ਰੂਰ ਪੂਰਾ ਕੀਤਾ ਜਾਏਗਾ, ਸਿਹਤ ਦੀਆਂ ਸੇਵਾਵਾਂ ਦੀਆਂ। ਤੇ ਜੇ ਗੱਲ ਕੀਤੀ ਜਾਏ ਸਾਡੀ ਬਿਸ ਦੁਆਬ ਦੀ ਜੋ ਨਹਿਰ ਹੈ, ਉਹਦੇ ਨਾਲ ਵੀ ਮੋਗੇ ਲਾਏ ਜਾਣਗੇ, ਜਿਹਦੇ ਨਾਲ ਜੋ ਸਾਡੇ ਕਿਸਾਨ ਭਰਾਵਾਂ ਨੂੰ ਰਾਹਤ ਮਿਲੇਗੀ, ਜਿਨ੍ਹਾਂ ਦੇ ਖੇਤਾਂ 'ਚ ਜੋ ਹੈ ਪਾਣੀ ਆਏਗਾ। ਤੇ ਉਹਦੇ ਨਾਲ ਨਾਲ ਜੇ ਗੱਲ ਕੀਤੀ ਜਾਏ ਜੋ ਸਾਡੇ ਗੁਰੂ ਘਰਾਂ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ ਅਠਾਰਾਂ ਫੁੱਟ ਦੀਆਂ ਕੀਤੀਆਂ ਜਾਣਗੀਆਂ। ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਕਰਨੇ, ਕਿਉਂਕਿ ਹੁਣ ਜੋ ਹੈ ਕੰਮ ਬਹੁਤ ਵਧੀਆ ਲੀਡ ਦੇ ਨਾਲ ਚੱਬੇਵਾਲ ਹਲਕੇ ਦੇ ਵੋਟਰ ਸਪੋਰਟਰ ਨੇ ਜਿਤਾਇਆ, ਤਾਂ ਕੰਮ ਵੀ ਉਸ ਤੋਂ ਵੱਧ ਚੜ੍ਹ ਕੇ ਦੁੱਗਣੀ ਤਿਗਣੀ ਸਪੀਡ ਦੇ ਨਾਲ ਕੀਤੇ ਜਾਣਗੇ।
ਪਹਿਲਾ ਕੰਮ ਕਿਹੜਾ ਕਰੋਗੇ?
ਪਹਿਲਾ ਕੰਮ।
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਦਾ ਧੰਨਵਾਦ ਕਰਾਂਗਾ ਜੋ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਜੋ ਹੈ ਹਮੇਸ਼ਾ ਆਪਣਾ ਹੱਥ ਰੱਖਿਆ, ਮਿਹਰ ਰੱਖੀ ਹੈ, ਤੇ ਸਾਰਿਆਂ ਦਾ ਧੰਨਵਾਦ ਜ਼ਰੂਰ ਕਰੂੰਗਾ ਜਿਸ ਤਰ੍ਹਾਂ ਕੀਤਾ ਕਿ ਬਹੁਤ ਜ਼ਿਆਦਾ ਸਪੋਰਟ ਰਹੀ ਹੈ, ਬਹੁਤ ਜ਼ਿਆਦਾ ਗਾਈਡੈਂਸ ਰਹੀ ਹੈ ਸਾਰਿਆਂ ਦੀ, ਤੇ ਇਸੇ ਇਹਦੇ ਨਾਲ ਬਹੁਤ ਜ਼ਿਆਦਾ ਸਾਥ ਰਿਹਾ ਸਾਰਿਆਂ ਦਾ।
ਤੇ ਜਿੱਤ ਦਾ ਸਿਹਰਾ ਕਿਹਨੂੰ ਮੰਨਦੇ ਹੋ ਤੁਸੀਂ?
ਜਿੱਤ ਦਾ ਸਿਹਰਾ ਮੈਂ ਜੋ ਹੈ ਹੰਡਰਡ ਪਰਸੈਂਟ ਤਾਂ ਚਲੋ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਾਥ ਰਿਹਾ, ਪੂਰਾ ਸਾਥ ਰਿਹਾ, ਬਟ ਸਭ ਤੋਂ ਜ਼ਿਆਦਾ ਜੋ ਮੇਰੀ ਗਾਈਡੈਂਸ ਜਿਹਨੂੰ ਕਹਿੰਦੇ ਲਾਈਟ ਰਹੀ ਹੈ ਮੇਰੇ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਮੇਰੇ ਪਿਤਾ ਜੀ ਨੇ, ਜਿਨ੍ਹਾਂ ਨੂੰ ਮੈਂ ਜਿੱਤ ਦਾ ਸਿਹਰਾ ਦਿੰਦਾ ਹੈ, ਕਿਉਂਕਿ ਉਹਨਾਂ ਨੇ ਜੋ ਹਲਕੇ ਦੇ ਵਿੱਚ ਜਦੋਂ ਕਦਮ ਰੱਖੇ ਸੀਗੇ ਤੇ ਉਹਨਾਂ ਨੇ ਜੋ ਹੈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਬਿਲਕੁਲ, ਆਸ਼ੀਰਵਾਦ ਦੇ ਰਹੇ ਨੇ ਪਿਤਾ ਜੀ।
ਜੀ, ਸਭ ਤੋਂ ਪਹਿਲਾਂ ਤੇ ਮੈਂ ਅ, ਪਰਮਪਿਤਾ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਰਦਾ ਕਿ ਅ, ਉਸ ਦੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਅ, ਚੱਬੇਵਾਲ ਦੇ ਵਿੱਚ ਰਿਕਾਰਡ ਤੋੜ ਜਿੱਤ ਹੋਈ ਹੈ। ਮੈਂ ਸਪੈਸ਼ਲੀ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਮੈਂ ਸਮਝਦਾ ਕਿ ਸਾਡੇ ਜਨਰਲ ਸੈਕਟਰੀ ਇੰਚਾਰਜ ਸੰਦੀਪ ਪਾਠਕ ਜੀ, ਅ, ਜਿਨ੍ਹਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ, ਅ, ਬਹੁਤ ਮੁਸ਼ਕਲ ਸੀ ਕਿ ਡਾਕਟਰ ਰਾਜ ਦੇ ਬੇਟੇ ਨੂੰ ਟਿਕਟ ਦਈਏ ਜਾਂ ਨਾ ਦਈਏ, ਪਰਿਵਾਰ 'ਚ ਟਿਕਟ ਦਈਏ ਜਾਂ ਨਾ ਦਈਏ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਅਮਨ ਅਰੋੜਾ ਜੀ ਔਰ ਸਮੁੱਚੀ ਲੀਡਰਸ਼ਿਪ, ਸਾਡੇ ਐਮਐਲਏ ਸਾਹਿਬਾਨ ਘੁੰਮਣ ਸਾਹਿਬ, ਸਾਡੇ ਇੰਚਾਰਜ ਸਾਡੇ ਹਲਕੇ ਦੇ ਰਹੇ ਬੈਂਸ ਸਾਹਿਬ ਤੇ ਸਾਡੇ ਪ੍ਰਧਾਨ ਸਾਹਿਬ ਪਾਵਲਾ ਜੀ ਤੇ ਮੈਡਮ ਕਰਮਜੀਤ ਕੌਰ ਜੀ, ਸਾਡੇ ਜਿੰਪਾ ਸਾਹਿਬ, ਸਾਰੇ ਐਮਐਲਏ ਰਾਜਾ ਜੀ, ਅ, ਅ, ਬਖਸ਼ੀ ਜੀ ਸਾਡੇ ਲੋਕ ਸਭਾ ਦੇ ਇੰਚਾਰਜ ਵੀ ਰਹੇ ਆ ਔਰ ਰੌੜੀ ਸਾਹਿਬ। ਸੋ ਮੈਂ ਸਾਰਿਆਂ ਦਾ ਅ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸਭ ਤੋਂ ਵੱਡੀ ਗੱਲ ਰਵਜੋਤ ਜੀ ਸਾਡੇ ਮੰਤਰੀ ਸਾਹਿਬ, ਜਿਨ੍ਹਾਂ ਨੇ ਅਖੀਰਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ, ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਮੈਂ ਸਮਝਦਾ ਕਿ ਇਹ ਜਿਹੜੀ ਜਿੱਤ ਹੈ, ਇਹ ਵਿਰੋਧੀਆਂ ਨੂੰ ਇਹ ਬਹੁਤ ਕਰਾਰਾ ਜਵਾਬ ਹੈ, ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਕਿ ਅਸੀਂ ਅ, ਬਹੁਤ ਘਾਗ ਪੋਲੀਟੀਸ਼ੀਅਨਸ ਹਾਂ, ਔਰ ਖਾਸ ਤੌਰ ਤੇ ਕਾਂਗਰਸ ਦੀ ਲੀਡਰਸ਼ਿਪ, ਜਿਨ੍ਹਾਂ ਨੂੰ ਹਫਤਾ ਫਾਲਤੂ ਵੀ ਮਿਲਿਆ ਪਰ ਉਹ ਫਿਰ ਵੀ ਕੱਖ ਨਹੀਂ ਵਿਗਾੜ ਸਕੇ। ਔਰ ਜਦੋਂ ਕਮਾਨ ਖਾਸ ਤੌਰ ਤੇ ਵਿਰੋਧੀ ਧਿਰ ਦੇ ਵਿੱਚ ਡਾਕੂਆਂ ਦੇ ਹੱਥ 'ਚ ਹੋਏਗੀ ਤੇ ਉਹ ਪਾਰਟੀ ਜਿਹੜੀ ਕੁਝ ਨਹੀਂ ਕਰ ਸਕਦੀ। ਡਾਕੂ ਸ਼ਾਮ ਸੁੰਦਰ ਅਰੋੜਾ ਜਿਹਦੀ ਰਹਿਨਮਾਈ ਹੇਠ ਇਲੈਕਸ਼ਨ ਲੜਿਆ ਗਿਆ, ਉੱਥੇ ਪਾਰਟੀਆਂ ਦੇ ਹਾਲ ਹਮੇਸ਼ਾ ਇਹ ਹੋਣਗੇ। ਸੋ ਚੰਨੀ ਜੀ ਵੀ ਫੇਲ ਹੋਏ ਔਰ ਜਿੰਨੀ ਲੀਡਰਸ਼ਿਪ ਆਈ ਉਹ ਸਾਰੀ ਚੱਬੇਵਾਲ ਦੇ ਵਿੱਚ ਕੇਂਦਰਿਤ ਸੀ ਔਰ ਸਮੁੱਚੀ ਕਾਂਗਰਸ ਨੂੰ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਹੈ ਉਹ ਅਸੀਂ ਪਲਟੀ ਦਿੱਤੀ ਹੈ, ਉਹ ਹਰਾਇਆ।
ਭਾਵੇਂ ਜਿੱਤ ਹੋ ਗਈ ਅੱਜ, ਜਦੋਂ ਟਿਕਟ ਮਿਲੀ ਸੀ ਕੋਈ ਮਨ 'ਚ ਸ਼ੰਕਾ ਸੀਗਾ ਵੀ ਕੋਈ ਉਲਟ ਫੇਰ ਨਾ ਹੋ ਜਾਏ?
ਆ ਦੇਖੋ, ਜਦੋਂ ਇਲੈਕਸ਼ਨ ਤੇ ਇਲੈਕਸ਼ਨ ਹੀ ਹੁੰਦਾ, ਖਾਸ ਤੌਰ ਤੇ ਜਦੋਂ ਇੱਕ ਹਫ਼ਤਾ ਵਧਿਆ ਤੇ ਜਿਹੜੇ ਵਿਰੋਧੀ ਸੀ ਉਹ ਬੜੇ ਅਪਬੀਟ ਸੀ, ਉਹ ਬੜੇ ਖੁਸ਼ ਸੀ ਵੀ ਲੈ ਵੀ ਹੁਣ ਇੱਕ ਹਫ਼ਤਾ ਮਿਲ ਗਿਆ ਤੇ ਹੁਣ ਜਿਹੜੀ ਆਪਾਂ ਅ, ਜਿੱਤ ਜਾਂਗੇ। ਪਰ ਇਹ ਆ ਵੀ ਵਰਕਰ, ਸਪੋਰਟਰ, ਸਾਡੇ ਜਿੰਨੇ ਵੋਟਰਸ ਨੇ, ਮੈਨੂੰ ਉਹਨਾਂ ਤੇ ਪੂਰਾ ਭਰੋਸਾ ਹੈ ਔਰ ਉਹਨਾਂ ਨੇ ਜੋ ਵਿਸ਼ਵਾਸ ਦਿਖਾਇਆ ਉਹ ਇਹਨਾਂ ਨੂੰ ਕਰਾਰੇ ਜਵਾਬ ਦਿੱਤੇ। ਜਿਹੜੇ ਭ੍ਰਿਸ਼ਟਾਚਾਰ ਦੇ ਆਰੋਪ ਲਗਾਉਂਦੇ ਸੀ ਬਾਜਵਾ ਸਾਹਿਬ, ਉਹਨਾਂ ਨੂੰ ਕਰਾਰਾ, ਮੈਂ ਸਮਝਦਾ ਕਿ ਮੂੰਹ ਤੇ ਕਰਾਰਾ ਤਮਾਚਾ ਹੈ। ਸੋ ਜਿੰਨੀ ਲੀਡਰਸ਼ਿਪ ਸਾਡੇ ਤੇ ਜਿਹੜੇ ਅ, ਗਲਤ ਜਿਹੜੇ ਅਨਸ਼ਨ ਜਿਹੜੇ ਜੋ ਵੀ ਇਹਨਾਂ ਨੇ ਸਾਡੇ ਤੇ ਅ, ਦੂਸ਼ਣਬਾਜ਼ੀ ਕੀਤੀ, ਉਸ ਦਾ ਸਾਡੇ ਵੋਟਰ ਸਪੋਰਟਰਸ ਨੇ ਮੈਂ ਸਮਝਦਾ ਕਿ ਵੱਡਾ ਜਵਾਬ ਦਿੱਤਾ। ਪਰਸੈਂਟੇਜ ਆਫ ਵੋਟਸ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਸੀ, ਪਰ ਮਾਰਜਨ ਜਿਹੜਾ ਉਹ ਸਭ ਤੋਂ ਵੱਧ ਹੈ। ਸੋ ਸਭ ਤੋਂ ਵੱਡੇ ਮਾਰਜਨ ਨੇ ਇਹ ਜਵਾਬ ਦਿੱਤਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਮਜ਼ਬੂਤ ਹੈ, ਕੇਜਰੀਵਾਲ ਸਾਹਿਬ ਮਜ਼ਬੂਤ ਹੈ, ਭਗਵੰਤ ਮਾਨ ਜੀ ਦੀਆਂ ਨੀਤੀਆਂ ਜਿਹੜੀਆਂ ਉਹ ਮਜ਼ਬੂਤ ਨੇ, ਉਹਨਾਂ ਨੂੰ ਹਰਾਇਆ ਨਹੀਂ ਜਾ ਸਕਦਾ।